ਹਾਂਜੀ, ਤੇ ਹੁਣ ਆਪਾਂ ਆਏ ਆ ਮਾਲ 'ਚ। ਕਿਹੜੇ ਮਾਲ 'ਚ ਆਏ ਆ?
ਇਹ ਮਿੱਤਲ ਮਾਲ ਆ ਸ਼ਾਇਦ, ਹਨਾ?
ਮਿੱਤਲ ਮਾਲ। ਲਓ ਜੀ, ਆਪਾਂ ਆ ਗਏ ਮਿੱਤਲ ਮਾਲ ਦੇ ਵਿੱਚ। ਮੇਰੀ ਫਰੈਂਡ ਦੇ ਸ਼ਹਿਰ 'ਚ ਆ ਗਏ ਆਪਾਂ।
ਸਹੀ ਗੱਲ ਹੈ।
ਵਲੌਗ ਦੇਖੂਗੀ ਤੇ ਕਹੂਗੀ।
ਬੜਾ ਉਹਨੇ ਬੁਲਾਇਆ ਵਿਚਾਰੀ ਨੇ, ਆਜੋ ਆਜੋ, ਉਹ ਨਹੀਂ ਆਏ, ਹੁਣ ਅਚਾਨਕ ਮੌਕਾ ਮਿਲ ਗਿਆ।
ਆ ਮੈਨੂੰ ਕਿਸੇ ਤੇ ਝੂਟਾ ਦਵਾ ਦੋਗੇ?
ਦਵਾ ਦਾਂਗੇ, ਦਵਾ ਦਾਂਗੇ ਪੱਕਾ। ਲੈ ਲੈਫਟ ਤੇ ਝੂਟੇ ਤੁਹਾਨੂੰ ਲੈਫਟ ਤੇ ਝੂਟੇ ਦਵਾਉਣੇ ਆ।
ਚਲੋ ਆਜੋ ਫਿਰ, ਚੱਲੇ ਚੱਲੇ ਆਜੋ। ਨਹੀਂ, ਲੈਫਟ ਲੈਫਟ ਤੇ ਨਹੀਂ,
ਝੂਟੇ ਲੈਣੇ ਆ, ਲੈਫਟ ਤੇ ਲੈ ਲਿਓ।
ਆਇਓ ਫਿਰ ਇਕੱਠੇ ਚੱਲਦੇ ਆ, ਆਜੋ।
ਉਹ ਸਾਰੇ ਜਾਈ ਜਾਂਦੇ। ਚਲੋ, ਕਮਲ ਡਰਦੀ ਆ, ਕਮਲ ਡਰਦੀ ਕਰਕੇ ਕਹਿੰਦੀ ਆ। ਚਲੋ ਭੈਣ, ਉਹ ਚੱਲੋ, ਕੁਛ ਨਹੀਂ ਹੁੰਦਾ। ਤੇ ਉੱਥੇ ਤੁਹਾਡੇ ਚੜਨ ਥੋੜੀ ਰੋਕਦੀ ਉਹ
ਬਈ ਇਹ ਤਾਂ ਬੜੀ ਤੇਜ਼ ਆ, ਮੈਂ ਨਹੀਂ ਕਰਦੀ।
ਫਿਰ ਰੋਕ ਜੋ, ਪਾਸੇ ਹੋ ਜਾ, ਚੱਲ ਜਾਣ ਦੋ।
ਸਹੀ ਧਿਆਨ ਨਾਲ।
ਲੈ ਵੀ ਭੈਣ ਵੀ ਚਲੇ ਗਏ, ਵੀਰੇ ਨੂੰ ਉੱਤੇ ਖੜੇ ਆ, ਕਮਲ ਵੀ ਚੱਲੀ ਤੇ ਨਾਲ ਕਮਲ ਦੇ ਭਾਬੀ ਜੀ ਵੀ ਆ।
ਹਾਏ ਭਾਬੀ, ਧਿਆਨ ਮੈਨੂੰ ਡਰ ਲੱਗਦਾ, ਮੈਂ ਨਹੀਂ ਜਾ ਸਕਦੀ।
ਚਲੋ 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 ਚਲੋ।
ਨਾ, ਮੈਂ ਤਾਂ ਮੈਂ ਨਹੀਂ।
ਲੈ ਐਂ ਡਰ ਕੇ ਫਿਰ ਤਾਂ ਚੱਲ ਨਹੀਂ ਨਾ। ਫਿਰ ਕੱਲੀ ਰਹਿਣਾ ਕਮਲ, ਤੂੰ ਆ ਜਾ, ਆ ਜਾ, ਕੱਲੀ ਰਹਿ।
ਨਹੀਂ, ਮੈਂ ਜਾ ਵੜੂੰਗੀ। ਚਲੋ, ਉਹ ਗਏ, ਹਰਦੀਪ ਗਏ ਤੇ ਹੁਣ ਮੈਂ ਡਰਦੀ ਆ। ਲੈ ਲਓ ਜੀ, ਆ ਗਿਆ ਮਾਲ ਦੇ ਵਿੱਚ, ਸਾਰੇ ਆਏ ਆ।
ਆਹ ਡੱਬੀ ਦੀ ਉਹ। ਸਹੀ ਗੱਲ ਆ, ਟਾਈਮ ਕੱਢਣਾ ਬਹੁਤ ਔਖਾ, ਮਸਾਂ ਟਾਈਮ ਕੱਢ ਕੇ ਆਏ ਆ। ਹੁਣ ਸਾਰੇ ਧਿਆਨ ਤੇ ਰੱਖਿਓ।
ਪਰ ਹੁਣ ਹਰਦੀਪ ਨੇ ਇਹ ਤੁਹਾਨੂੰ ਹੋਰ ਗੱਲ ਦੱਸ ਦਈਏ ਕਿ ਜੌਬ ਲੀਵ ਕਰ ਦਿੱਤੀ ਆ ਤੇ ਹਰਦੀਪ ਹੁਣ ਘਰੇ ਹੀ ਹੁੰਦੇ ਆ, ਤਾਂ ਆਪਾਂ ਹੁਣ ਗੇੜੀਆਂ ਸ਼ੇੜੀਆਂ ਤੇ ਹੀ ਰਵਾਂਗੇ। ਸਹੀ ਆ ਨਾ?
ਪੂਰਾ Truth truth truth, 200%।
ਟਰੁੱਥ। ਚੀਜ਼ਾਂ ਬਹੁਤ ਵਧੀਆ ਵਾ ਵੈਸੇ ਮਾਲ 'ਚ।
ਚੀਜ਼ਾਂ ਤਾਂ ਵਧੀਆ। ਹਾਂ,
ਹਾਏ ਸੋਹਣਿਓ, ਕਿੱਥੇ ਆਏ ਹੋ?
ਇਹ ਤਾਂ ਮੈਨੂੰ ਤਾਂ ਝੂਟੇ ਲੈਣ ਦੀ ਆ ਨਾ।
ਉਹ ਤੇ ਇੱਧਰ ਜੱਗੀ ਦੀ ਤੇ ਜਾਣਾ, ਭੂਤ ਬੰਗਲੇ ਜਾਣਾ ਵਾ। ਜਾਣਾ, ਭੇਜਣਾ, ਅਸੀਂ ਤਾਂ ਭੇਜਣਾ ਭੇਜਣਾ ਵਾ ਭੂਤ ਬੰਗਲੇ। ਚੱਲੋ।
ਕੀ ਪ੍ਰੋਗਰਾਮ
ਨਹੀਂ ਬਈ, ਮੈਂ ਲੈ ਕੇ ਨਹੀਂ ਜਾ ਸਕਦੀ। ਚਲੋ ਜੀ, ਆਪਾਂ ਚੱਲੇ। ਇਹ ਉੱਤਰ ਗਏ। ਡਰ ਲੱਗਦਾ ਸੀਗਾ।
ਹਾਂ, ਡਰ ਲੱਗਿਆ ਸੀ। ਮੈਂ ਕਹੀ ਨਾ ਮੇਰੇ ਨਾਲ ਨਹੀਂ ਆਏ, ਇਕੱਲੇ ਆ ਗਏ ਨੇ।
ਤੇ ਫਿਰ ਮੈਂ ਹਰਦੀਪ, ਮੈਨੂੰ ਪਤਾ ਹਰਦੀਪ ਮੇਰੀ ਬਾਂਹ ਫੜਦੇ ਜਦੋਂ ਮੈਨੂੰ ਏਦਾਂ ਹੁੰਦਾ ਕਿ ਹਰਦੀਪ ਮੈਨੂੰ ਬਚਾਉਣਗੇ ਤੇ ਮੈਂ ਆਪਦੀ ਮਰਜ਼ੀ ਨਾਲ ਲੱਤ ਲੁੱਤ ਇੱਧਰ ਉੱਧਰ ਕਰਤੀ ਫੇਰ।
ਨਹੀਂ, ਕੋਈ ਨਹੀਂ।
ਹਲੋ, ਫੜੋ ਇੱਧਰੋਂ।
ਹੁਣ ਨੀਚੇ ਤਾਂ ਸਾਰਾ
ਆਪਾਂ ਇੱਥੇ ਫੋਟੋਆਂ ਖਿੱਚ ਲਈਏ, ਫੋਟੋਜ਼ ਖਿੱਚ।
ਫੋਟੋਆਂ ਵੀ ਖਿੱਚਣੀਆਂ। ਸਾਰੀ ਫੈਮਿਲੀ ਆਪਣੀ ਹੋਰ ਵੀ ਸਾਹਮਣੇ।
ਚਲਾਇਓ, ਵੀਡੀਓਜ਼ ਬਣਾਉਂਦੇ ਆ।
ਹੂੰ।
ਚਲੋ ਹੁਣ ਰੀਲਸ ਬਣਾ ਲਈਏ ਤੇ ਇੰਸਟਾਗ੍ਰਾਮ ਤੇ ਦੇਖਿਓ ਸਾਡੀਆਂ ਰੀਲਸ।
ਕਮਲ, ਤੂੰ ਤਾਂ ਉੱਤੇ ਝੂਟੇ ਵੀ ਲੈਣੇ ਸੀ ਯਾਰ। ਕਮਲ ਕਹਿੰਦੀ ਮੈਨੂੰ ਝੂਟੇ ਲੈਣੇ ਆ। ਮੈਂ ਤੇ ਕਮਲ ਨੂੰ ਆਪਾਂ ਲਿਫਟ ਤੇ ਚੜਾਉਣੇ ਆ ਸਾਰਾ, ਤੇ ਝੂਟੇ ਹੀ ਦਵਾਈ ਜਾਣੇ ਕਮਲ ਨੂੰ ਲਿਫਟ ਤੇ।
ਹਰਦੀਪ, ਉੱਪਰੋਂ ਦੇਖੋ ਯਾਰ, ਡਰ ਜਾ ਕਿੰਨਾ ਲੱਗਦਾ।
ਚਲੋ ਹਰਦੀਪ, ਵੀਡੀਓ ਬਣਾਈਏ।
ਬਣਾਉਣੇ, ਬਣਾਉਣੇ, ਬਣਾਉਣੇ।
ਚਲੋ ਹੁਣ ਵੀਡੀਓ ਬਣਾ ਲਈਏ ਛੇਤੀ।
ਚਲੋ, ਚਲੋ, ਚਲੋ।
ਭੂਤ ਮਗਰਾ, ਚੱਲ ਜੱਗੀ ਦੀ, ਚੱਲ ਚੱਲ।
ਬਣਾ ਲਾ, ਬੋਲ ਕੇ ਬਣਾ ਲਾ।
ਇਹ ਨਹੀਂ, ਇਹ ਨਹੀਂ, ਇੱਧਰ ਲੈਣਾ ਵੇ। ਰਾਜਵੀਰ ਬੈਠਣ ਲੱਗਾ ਏ।
ਲੈ ਵੀ ਸ਼ੁਰੂ ਕਰਤੀ।
ਆ ਉਧਰ ਟਰੰਪਲੀਨ ਆ। ਚਲੋ ਜੀ, ਪਤਾ ਨਹੀਂ ਕੀ ਰੰਗ ਲਾਊਗਾ।
ਉਹ ਰਿਹਾ ਮੋਟਰਸਾਈਕਲ ਦਾ, ਆ ਵੀ ਰੈੱਡ ਦਾ, ਰੈੱਡ ਮੋਟਰਸਾਈਕਲ ਆ ਰਿਹਾ।
ਉਹ ਜਿੱਧਰ ਜਿੱਧਰ ਰੋਡ ਜਾਊਗਾ ਉਧਰ ਉਧਰ ਕਰਦੀ ਆ। ਬਾਹਰ ਬਾਹਰ ਕਦੋਂ ਹਿੱਲਦਾ ਵਾ, ਜਿੱਧਰ ਰੋਡ ਹੋਊਗਾ ਫੇਰ ਹਿੱਲੀ। ਚੱਲ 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 ਚੱਲ। ਓ।
ਬਰਾਬਰ ਲਿਓ ਹਨਾ। ਲੈ ਵੀ ਲੈ, ਠੀਕ ਆ ਵੀ ਠੀਕ ਆ, ਰਾਹ ਦੇ, ਰਾਹ ਦੇ, ਰਾਹ ਦੇ ਗਿਆ।
ਰਾਜਵੀਰ।
ਓ ਫੇਰ ਵੱਜਿਆ, ਵੱਜਿਆ।
ਓਏ ਓਏ, ਧਿਆਨ ਨਾਲ ਬਾਹਰ।
ਓ ਮੋੜ ਲੱਤ ਨੂੰ ਪੂਰਾ, ਮੋੜ ਦੇ, ਮੋੜ ਦੇ, ਮੋੜ ਦੇ, ਮੋੜ ਦੇ, ਸ਼ਾਬਾਸ਼।
ਓਏ ਓਏ।
ਆ ਗਿਆ ਹਿਸਾਬ, ਆ ਗਿਆ ਹਿਸਾਬ, ਆ ਗਿਆ। ਲੈ ਲਿਆ, ਲੈ ਲਿਆ, ਲੈ ਲਿਆ, ਕੰਮ ਲੈ ਲਿਆ।
ਵੱਧ ਤੋਂ ਵੱਧ ਟਾਈਮ ਲੈ ਕੇ ਜਾਣਾ।
ਚੱਲ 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 ਚੱਲ।
ਓਏ ਓਏ, ਹੌਲੀ।
ਚੱਲ ਚੱਲ।
ਸਪੀਡ ਹੀ ਬੜੀ ਕਰਦੇ। ਰਵੀ, ਇੱਧਰ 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 ਇੱਧਰ।
ਮੋੜ ਦੇ, ਬੱਲੇ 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 ਬੱਲੇ।
ਓਏ, ਇੱਧਰ ਇੱਧਰ ਇੱਧਰ।
ਲੈ ਵੀ ਪਬਲਿਕ ਵੀ ਪੂਰਾ ਕਰਦੀ ਆ।
ਹੈ।
ਸ਼ਾਬਾਸ਼, ਸ਼ਾਬਾਸ਼, ਸ਼ਾਬਾਸ਼।
ਚੱਲ ਚੱਲ ਚੱਲ। ਓ ਵਾਓ ਵਾਹ।
ਲੈ ਵੀ ਲੈ, ਰਾਹ ਚੜਾਈ ਤੇਰੀ।
ਲੈ ਗਿਆ। ਰਵੀ, ਲੈ ਆ, ਲੈ ਆ, ਲੈ ਆ, ਲੈ ਆ। ਓ ਮਾਈ ਗੌਡ, ਕੀ ਬਾਤ ਹੈ।
ਨਹੀਂ, ਅੱਗੋਂ ਦੀ ਨਾ ਨਹੀਂ, ਅੱਗੋਂ ਦੀ ਨਾ।
ਚਲੋ ਜੀ, ਆਪਾਂ ਇੱਧਰ ਆਏ ਵਾਲਾ ਵੀ ਹੁੰਦਾ, ਇਹ ਟੈਡੀ ਵਾਲਾ ਵਾ, ਇੱਧਰ ਇਹ ਵਾਲਾ। ਹਰਦੀਪ, ਉਰੇ ਆਇਓ। ਆ ਕਰਵਾ ਦੁੱਖ ਕਰੋ ਕਰ ਲੈ, ਇਹਦੇ ਵਿੱਚ ਭਾਲੂ ਕੈਚ ਕਰਨਾ ਹੁੰਦਾ ਇਦਾਂ।
ਉਹ ਚੱਕਣਾ ਹੁੰਦਾ, ਉਹ ਕੋਈ ਨਹੀਂ ਪਾਉਣੇ, ਜਿਹੜਾ ਚੱਕਦਾ ਹਨਾ ਉਹੀ ਹੁੰਦਾ।
ਹਾਂ, ਉਧਰ ਉਹ ਟਰੰਪਲੀਨ ਆ, ਉਧਰ ਸਾਰਾ ਟਰੰਪਲੀਨ ਵਾਲੀ ਸਾਈਡ ਆ ਉਹ ਸਾਰੀ।
ਆ ਬਾਸਕਟ ਦਾ ਉੱਥੇ ਹੁੰਦੀ ਸੀ।
ਹਾਂ।
ਉਹ ਚੱਕ ਕੇ ਗੋਲ ਪਾਉਣੇ ਕਿੰਨੇ ਕਿੰਨੇ ਕਿੰਨੇ।
ਦੇਖ ਲਓ, ਆਪ ਮੈਨੂੰ ਕਿਸੇ ਚੀਜ਼ ਤੇ ਤੁਸੀਂ ਝੂਟਾ ਨਹੀਂ ਦਵਾਇਆ।
ਝੂਟੇ ਤੁਹਾਨੂੰ ਤਾਂ ਦਵਾਈ ਤਾਂ ਇੰਨੇ ਪੌੜੀਆਂ ਤੇ ਦੋ ਤਿੰਨ ਝੂਟੇ ਦਵਾਤੇ, ਹੁਣ ਇੱਕ ਅੱਧਾ ਹੋਰ ਦਵਾ ਦਿੰਨੇ ਆ।
ਜੱਗੀ ਨੇ ਤਾਂ ਬੜਾ
ਉੱਥੋਂ ਵੀ ਹੈਗੀ ਸੀ ਬਰਾਬਰ ਭਾਬੀ। ਉਹ ਬਾਈ ਕਿੱਥੇ ਆ?
ਬਾਈ ਕਿੱਥੇ ਬਾਈ?
ਬਾਈ ਉਹ ਲੈ, ਬਾਈ ਉਧਰ ਵੀਡੀਓ ਬਣਾਈ ਜਾਂਦੇ ਆ। ਇੱਧਰ ਸਾਰੇ ਜਾਈ ਜਾਂਦੇ ਆ। ਕਮਲ ਡਰਦੀ ਬੜਾ। ਲੈ ਇਹ ਆ ਚੱਕ।
ਟੈਂ ਟਣੈ। ਵੀ ਆਪਾਂ ਤਾਂ ਲੱਗੇ ਪਏ ਆ, ਆਪਾਂ ਨੂੰ ਕਾਹਦਾ ਡਰ ਆ, ਦੱਸ ਲੈ। ਦੁਨੀਆਦਾਰੀ, ਟੈਨਸ਼ਨ ਕਾਹਦੀ ਆ? ਭੱਜੇ ਹੀ ਜਾਂਦੇ ਤੰਦਰਾਂ ਦੇ ਬਰਾਬਰ ਨਹੀਂ ਰੋਕਦੇ ਹੁਣ। ਸਾਡੀ ਵੀਡੀਓ ਬਣਾਉਂਦੇ ਪਏ ਸਾਹਮਣੇ ਖੜ ਕੇ।
ਇਹ ਤਾਂ ਡਰ ਨਹੀਂ ਲੱਗਦਾ।
ਲੋ ਵੀ ਸਾਰੇ ਆ ਗਏ ਆ।
ਇੱਧਰ ਦੇਖ, ਉਧਰ ਦੇਖ।
ਗਰਾਊਂਡ, ਆਪਾਂ ਗਰਾਊਂਡ 'ਚ ਹੀ ਜਾਣਾ।
ਹਾਂ, ਥੱਲੇ ਜਾਣਾ।
ਕਿਹਨੇ ਕੀਤੀ ਆ?
ਬਸ 2 ਨੰਬਰ ਨਾ।
ਬਸ ਠੀਕ, ਦੋ ਤੇ ਤਾਂ ਆਪਾਂ ਖੜੇ ਆ। ਭਾਈ, ਕਿੱਥੇ ਲੈ ਕੇ ਚੱਲੇ ਆ?
ਲਾਸਟ ਤੇ ਜਾਣਾ ਆਪਾਂ। Bye bye.
Bye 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 bye.
ਇਸ ਤੋਂ ਵੀ ਲਾਸਟ ਤੇ ਜਾਣਾ।
ਦਿਖਾਉਣਾ ਕਦੇ ਵਾਸਤੇ ਆਏ ਮੋਲ 'ਚ ਕੀ ਕਰਨਾ, ਵੈਸੇ ਹੀ ਕਿਹੜਾ ਕਿਹੜਾ।
ਆ ਲੋ ਜੀ। ਆ ਸਾਰਾ ਉਹ ਦੇਖੋ, ਫੁੱਟਵੀਅਰ, orange store, orange store, ਹਨਾ?
ਹਾਂ, ਆ ਸਾਰਾ ਫੋਨ ਕਰਨਾ ਸਾਰਾ ਸੈਮਸੰਗ ਸੈਮਸੰਗ ਬਜਾਜ। ਉਹ ਲੋਨ ਤੇ ਵੀ ਦੇ ਦਿੰਦੇ ਆ ਨਾ, ਆਪਾਂ ਖਰੀਦ ਲਈਏ ਨਾ ਆਪਣੇ ਕੋਈ ਹੈਗਾ।
ਖਰੀਦਣਾ। ਖਰੀਦ ਲਓ।
ਕੀ ਕਰਨਾ ਖਰੀਦ ਕੇ, ਮੈਨੂੰ ਪਤਾ ਵਾ।
ਤੇ ਮੈਨੂੰ ਖਰੀਦ ਦੋ ਫੋਨ। ਇੱਥੇ ਫੋਟੋ ਫੋਟੋ ਇੱਥੇ ਖਿੱਚਦੇ ਆ। ਪਰ ਯਾਰ ਇੱਕ ਗੱਲ ਤਾਂ ਹੈਗਾ, ਮਹਿੰਗਾ ਬਹੁਤ ਜ਼ਿਆਦੇ ਆ ਇੱਥੇ। ਕਹਿੰਦੇ ਟਰੰਪਲੀਨ ਤੇ ਹਰਦੀਪ ਯਾਦ ਰੱਖਿਓ, ਟਰੰਪਲੀਨ ਤੇ ਕੋਈ ਝੂਟਾ ਨਹੀਂ ਦਵਾਇਆ ਮੈਨੂੰ। ਲੈ ਲੈ ਲੈ।
ਲੋ ਵੀ ਆ ਸ਼ੂ ਵਰਲਡ ਆ ਗਿਆ ਇੱਥੇ ਸਾਰਾ।
ਹਾਂ।
ਆ ਸਾਰਾ ਸ਼ੂ ਵਰਲਡ ਆ ਗਿਆ ਇੱਧਰ। ਇੱਧਰ ਵੀਵੋ ਵਾਲੇ ਆ ਗਏ। ਆ ਸ਼ੂ ਵਰਲਡ ਆ ਗਿਆ, ਵੀਵੋ ਆ ਗਿਆ,
ਕਾਫੀ ਵਲੌਗ।
ਦਾ ਨੇਚਰ ਆ ਗਿਆ। ਹਾਂ, ਲੋ ਵੀ ਕਮਲ ਦੇ ਭਤੀਜਾ ਤੇ ਭਤੀਜੀ।
ਨਜ਼ਾਰੇ ਆ। ਪਹਿਲਾਂ ਉੱਪਰ ਬੈਠਾ, ਹੁਣ ਚੱਕ ਕੇ ਇਹ ਰਬਾਬ ਨੂੰ ਬਿਠਾ ਦੋ ਮਾੜਾ ਜਿਹਾ। ਰਬਾਬ ਨੂੰ ਬਿਠਾ ਦਈਏ।
ਗੱਡੀ ਨਹੀਂ ਚੱਲਦੀ ਪਈ ਉਹਦੀ।
ਅੱਛਾ, ਵੱਡੀ ਗੱਡੀ ਤੇ ਬੈਠਣਾ ਕਹਿੰਦਾ। ਰਬਾਬ ਦੇਖਿਓ, ਮੇਰੇ ਕੋਲ ਤਾਂ ਆਈ ਹੋਈ ਨਹੀਂ ਸਾਰੇ ਮਾਲ 'ਚ।
ਹੁਣ ਇਹਦਾ ਕੱਖ ਲੱਗ ਗਿਆ ਅੱਧਾ ਫੋਨ ਹੁਣ ਪੱਤ ਮੰਮਾ ਪਾਉਂਦੇ।
ਚੋਂਦੂ ਜੀ, ਆਏ ਹੋਏ ਸੋਹਣਿਓ, ਲੈ ਲੈ, ਮਾਲ 'ਚ ਵੀ ਗੱਡੀਆਂ ਪਾ ਲੀਆਂ। ਲੈ ਆਪਦੇ ਜਾਨੀ ਆਪ ਮੋੜਦਾ, ਆਏ ਨਹੀਂ ਪਤਾ ਉਹ ਆਪਦੇ ਨੀ ਆਪ ਉਹ ਕਰਦਾ, ਆਏ ਨਹੀਂ ਪਤਾ ਕਿ ਰਿਮੋਟ ਆ।
ਉਹ ਜ਼ੋਰ ਲਾਈ ਜਾਂਦਾ ਵਿਚਾਰਾ ਪੂਰਾ।
ਲੈ ਰਾਜਵੀਰ, ਤੇਰੇ ਇੱਕ ਮੈਨੂੰ ਲੈ ਲੈਂਦੇ ਤੇ ਬਹਿ ਕੇ ਝੂਟਾ। ਵੈਸੇ ਮਾਲ ਬਹੁਤ ਵਧੀਆ ਮਾਲ ਆ। ਹਰਦੀਪ, ਮਾਲ ਕਿੰਨਾ ਵਧੀਆ ਹੈ ਹਨਾ?
ਬਹੁਤ ਵਧੀਆ ਰੌਣਕ ਪੂਰੀ ਲੱਗੀ ਹੋਈ ਹੈ, ਵੇਖ ਲਓ ਹਨਾ।
ਹੂੰ।
ਓਏ ਰਬਾਬ ਸਾਡਾ ਬੈਠੂਗਾ। ਅੱਛਾ, ਉਹ ਮਾਈ, ਤੁਸੀਂ ਵੀ ਬੈਠ ਸਕਦੇ ਹੋ। ਬਸ ਫੋਟੋ ਖਿੱਚਣੇ ਕਿ ਝੂਟਾ ਦੇਣਾ? ਹੈਲਮਟ ਤਾਂ ਪਾਓ ਭਾਈ।
ਉੱਧਰ ਦੇਖੋ, ਉੱਧਰ ਦੇਖੋ, ਉੱਧਰ ਦੇਖੋ, ਉੱਧਰ ਹੋਵੇ।
ਰਬਾਬ।
ਹਾਂ, ਉੱਧਰ ਉਹ ਸ਼ਾਮ।
ਨਹੀਂ, ਕਮੀਜ਼ ਨੀਚੇ ਕਰੋ।
ਬਈ ਅਰਬਾਬ ਮੋਟਰਸਾਈਕਲ ਤੇ ਝੂਟੇ ਲੈ ਰਹੀ ਆ, ਦੇਖੋ। ਅਰਬਾਬ, ਹਾਈ।
ਜਦੋਂ ਤੁਸੀਂ ਰਬਾਬ ਦੀ ਸਾਈਕਲ ਕਾਰ ਤੇ ਬੈਠੇ ਸੀ ਤਾਂ ਇਹ ਕਿਉਂ ਨਹੀਂ ਕਿਹਾ ਕਿ ਕਮਲ ਤੁਸੀਂ ਵਾਈਫ ਜੀ ਆ ਜਾਓ? ਕਿਉਂ ਨਹੀਂ ਕਿਹਾ?
ਜੋ ਹੈ ਪਿਓ ਤੇ ਧੀ ਦੋਨੇ ਗਏ ਸੀਗੇ, ਫਿਰ ਕਹਿੰਦੇ ਰਿਹਾ ਆਵੇ ਹੈ ਓਏ।
ਓਏ ਚਿੱਤਰ ਖਾਣੇ ਆ, ਰੋਅਬ ਮਾਰਦੇ ਆ ਮੰਮਾ ਤੇ ਰੋਅਬ ਮਾਰੂਗਾ ਹੁਣ ਕਾਕਾ।
ਓਏ ਓਏ ਜੋਣੇ ਪੁੱਤ ਦੀ ਮਿਊਜ਼ਿਕ ਚੱਲੀ ਜਾਂਦਾ ਕੋਲੇ ਨਾਲ। ਲਓ ਜੀ, ਸਾਰੇ ਖਾਣ ਲੱਗੇ ਹੁਣ ਖੋਏ ਵਾਲੀ ਕੁਲਫੀ। ਮਾਲ ਚੋਂ ਆ ਕੇ ਬਾਹਰ ਅਸੀਂ।
ਟੇਸਟੀ ਆ ਯਾਰ।
ਬਾਬ ਕਮਲ, ਇੱਧਰ ਹੋ ਜਾਓ। ਆਪਾਂ ਵੀ ਖਾ ਲਈਏ ਫਿਰ।